ਸਤਿ ਸ੍ਰੀ ਅਕਾਲ ਜੀ, Punjab di mitti ਚੈਨਲ ਤੇ ਸਵਾਗਤ ਹੈ ਜੀ। ਆਪਾਂ ਬਣਾ ਰਹੇ ਹਾਂ ਸਬਜ਼ੀ ਕੱਦੂ, ਸ਼ਾਮ ਦਾ ਟਾਈਮ ਹੈ। ਲਓ ਜੀ, ਪਿਆਜ਼ ਤੇ ਹਰੀ ਮਿਰਚ ਆਪਾਂ ਭੁੰਨ ਲਈ। ਹੁਣ ਬਸ ਆਪਾਂ ਪਾ ਕੇ ਕੱਦੂ ਤੇ ਪਾ ਲਾਂਗੇ ਨਮਕ ਮਿਰਚ। ਸਿੰਪਲ ਜਿਹੀ ਸਬਜ਼ੀ ਬਣਾਉਂਦੀ ਹੁੰਦੀ ਜੀ ਮੈਂ ਕੱਦੂ ਦੀ, ਬਾਹਲੇ ਮਸਾਲੇ ਜਿਹੇ ਨਹੀਂ ਬਣਾਉਂਦੀ ਹੁੰਦੀ, ਬਸ ਮਲਾਈ ਪਾ ਕੇ ਤੇ ਦੁੱਧ ਪਾ ਕੇ ਸਬਜ਼ੀ ਬਣ ਜਾਂਦੀ ਹੈ। ਲਓ ਜੀ, ਮਸਾਲੇ ਪਾ ਤੇ, ਬਸ ਇਹਦੀਆਂ ਹੁਣ ਦੋ ਸੀਟੀਆਂ ਮਰਾ ਲਾਂਗੇ ਜੀ। ਘਰ ਦਾ ਕੱਦੂ ਆ ਤੇ ਮਿੰਟਾਂ 'ਚ ਹੀ ਘੁਲ ਜਾਂਦਾ ਹੈ ਨਾ। ਕੁੱਕਰ ਕਰ ਦਾਂਗੇ ਆਪਾਂ ਬੰਦ। ਆਪਾਂ ਲਿਆਂਦੀ ਜੀ ਇੱਕ ਨਵੀਂ ਚੀਜ਼, ਕੂਲਰ। ਦੇਖੋ, ਪੁਰਾਣਾ ਕੂਲਰ ਸੀਗਾ ਜੀ, ਸਕੀਮ ਲੱਗੀ ਸੀ, ਉਹ 5000 ਚ ਕਟਾ ਕੇ ਤੇ ਨਵਾਂ ਕੂਲਰ ਲੈ ਆਏ ਆਪਾਂ। ਗਰਮੀ ਬਹੁਤ ਸੀਗੀ, ਏਸੀ ਲੱਗੇ ਆ ਊਂ ਤਾਂ ਜੀ, ਪਰ ਦਿਨੇ ਫਿਰ ਵੀ ਕੂਲਰ ਲੌਬੀ ਵਗੈਰਾ 'ਚ ਨਾ। ਦੇਖੋ ਜੀ, ਆਪਾਂ ਇਸ ਵੇਲੇ ਕੱਪੜੇ ਧੋ ਕੇ ਪਾਉਣੇ ਆ ਸੁੱਕਣੇ, ਦਿਨੇ ਫਿਰ ਬਾਹਲੀ ਗਰਮੀ ਹੁੰਦੀ ਹੈ, ਮੱਚ ਜਾਂਦੇ। ਬਸ ਹੁਣ ਅੱਧੇ ਪੌਣੇ ਘੰਟੇ ਸੁੱਕ ਜਾਣਗੇ, ਹਵਾ ਚੱਲੀ ਜਾਂਦੀ ਹੈ ਤੇ ਬਸ ਇਸ ਵੇਲੇ ਧੋਣੀ ਹੁੰਦੀ ਮੈਂ ਸ਼ਾਮ ਨੂੰ। ਇੱਧਰ ਆਪਾਂ ਆਪਣੇ ਵਿਚਾਰੇ ਬੂਟਿਆਂ 'ਚ ਵੀ ਪਾਣੀ ਪਾਤਾ। ਬਹੁਤ ਜ਼ਿਆਦਾ ਗਰਮੀ ਹੈ। ਦੇਖੋ, ਫੁੱਲ ਲੱਗਦੇ ਆ, ਗੁਲਾਬ ਦੇ ਵੀ ਫੁੱਲ ਲੱਗਦੇ, ਫੁੱਲ ਬੂਟੀ ਲੱਗਦੀ ਹੈ। ਇਹਨਾਂ ਦੇ ਵੀ ਵਾਈਟ ਵਾਈਟ ਫੁੱਲ ਲੱਗਦੇ ਆ, ਬਹੁਤ ਸੋਹਣੇ। ਇਹਨਾਂ ਦੇ ਇੱਕ ਫੁੱਲ ਲੱਗਦਾ ਹੁੰਦਾ ਵੱਡਾ ਸਾਰਾ ਜਿਹਾ। ਤੇ ਇੱਧਰ ਆਪਣੀ ਹੈਗੀ ਜੀ ਅੰਗੂਰਾਂ ਦੀ ਵੇਲ। ਅੰਗੂਰ ਆਪਣੇ ਆ ਦੇਖੋ, ਪਤਾ ਨਹੀਂ ਜੀ ਐਤਕੀਂ ਸਾਈਜ਼ ਨਾ ਛੋਟਾ ਅੰਗੂਰ ਦਾ, ਵੱਡਾ ਨਹੀਂ ਹੈਗਾ। ਥੱਲੇ ਕੁਛ ਵਿੱਚ ਦੀਂਹਦੇ ਆ ਕਾਲੇ ਕਾਲੇ ਜਿਹੇ ਹੋਏ ਪਏ, ਜਿਵੇਂ ਇਸ ਤਰ੍ਹਾਂ ਦੇਖੋ, ਇਹ ਇਸ ਤਰ੍ਹਾਂ ਹੋ ਜਾਣਗੇ ਕਿਰ ਕੇ। ਇਹ ਦੱਸਿਓ ਵੀ ਇਹਦਾ ਸਾਈਜ਼ ਕਿਵੇਂ ਵੱਡਾ ਹੋ ਸਕਦਾ, ਕੀ ਆਪਾਂ ਨੂੰ ਇਹਦੇ 'ਚ ਪਾਉਣਾ ਚਾਹੀਦਾ, ਕਿਉਂਕਿ ਆਪਾਂ ਇਹਦੇ 'ਚ ਬਸ ਰੂੜੀ ਦੀ ਰੇਹ ਤੇ ਇੱਕ ਸਰ੍ਹੋਂ ਦੀ ਖਲ ਪਾਉਂਦੇ ਹੁੰਦੇ ਆ ਜੀ, ਹੋਰ ਕੁਛ ਨਹੀਂ ਪਾਉਂਦੇ। ਤੇ ਕਿਸੇ ਨੇ ਦੱਸਿਆ ਸੀ ਵੀ ਸਰ੍ਹੋਂ ਹੁੰਦੀ ਹੈ ਜਿਹੜੀ ਪਸ਼ੂਆਂ ਨੂੰ ਪਾਉਂਦੇ ਆਪਾਂ, ਸਰ੍ਹੋਂ ਦੀ ਖਲ, ਉਹਨੂੰ ਭਿਉਂ ਕੇ ਤੇ ਉਹ ਪਾ ਦਿਓ ਬਸ, ਤੇ ਉਹਦੇ ਨਾਲ ਮਤਲਬ ਵੀ ਵਧੀਆ ਹੋ ਜਾਂਦੇ। ਅਸੀਂ ਉਹੀ ਪਾਉਂਦੇ ਹਾਂ, ਕੋਈ ਰੇਹ ਸਪਰੇਅ ਨਹੀਂ ਕਰਦੇ। ਲਓ ਜੀ, ਆਪਣੇ ਅੰਗੂਰ ਜਿਹੜੇ ਕਿਰ ਗਏ, ਅੱਜ ਆਪਾਂ ਇੰਨੇ ਕੁ ਤੋੜ ਲਏ ਕਿਰੇ ਕਿਰੇ ਗੁੱਛੇ। ਅੱਜ ਬਸ ਵੀਡੀਓ ਇੰਨੀ ਕੁ ਆਪਣੀ। ਜੇ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਕਰ ਦਿਓ ਜ਼ਰੂਰ ਤੇ ਸ਼ੇਅਰ ਜ਼ਰੂਰ ਕਰ ਦਿਓ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਦੇਖਣ ਲਈ ਧੰਨਵਾਦ।